ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਆਪਾਂ ਵੀਡੀਓ ਨਵੀਂ ਜਾਣਕਾਰੀ, ਨਵਾਂ ਵਲੌਗ, ਤੇ ਅੱਜ ਆਪਾਂ ਤੁਹਾਨੂੰ ਦੋਸਤੋ ਮਾਲੇਰਕੋਟਲੇ ਦੀਆਂ ਰੌਣਕਾਂ ਦਿਖਾਵਾਂਗੇ ਜੋ ਦਿਵਾਲੀ ਦੇ ਦਿਨ ਦੀਆਂ ਹੈਗੀਆਂ। ਦਿਵਾਲੀ ਤਾਂ ਹਜੇ ਇੱਕ ਦੋ ਦਿਨ ਰਹਿੰਦੇ ਆ ਤੇ ਆਪਾਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਤੁਹਾਨੂੰ ਦਿਵਾਲੀ ਦਾ ਵਲੌਗ ਸ਼ੁਰੂ ਕਰਾਂਗੇ ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਰੌਣਕ ਮੇਲਾ। ਚੱਲਦੇ ਆ ਦੋਸਤੋ। ਦੇਖੋ, ਆਹ ਆਪਾਂ ਆ ਗਏ ਹੈਗੇ ਆ ਟਰੱਕ ਯੂਨੀਅਨ। ਆਪਾਂ ਆ ਗਏ ਜੀ ਟਰੱਕ ਯੂਨੀਅਨ ਚੌਂਕ ਤੇ ਆਪਾਂ ਅੱਜ ਕੁਝ ਗਿਫਟ ਦੇਣੇ ਹੈਗੇ ਆ ਮਠਿਆਈਆਂ ਦੇ, ਕੁਝ ਆਪਣੇ ਯਾਰ ਮਿੱਤਰਾਂ ਨੂੰ ਮਠਿਆਈਆਂ ਦੇਣੀਆਂ ਨੇ ਤੇ ਆਪਾਂ ਅੱਜ ਮਠਿਆਈ ਲੈਣ ਚੱਲਦੇ ਆ। ਦੋਸਤੋ, ਸਵੇਰੇ ਅਸੀਂ ਪਟਾਕੇ ਲੈ ਕੇ ਆਏ ਆ। ਜਦੋਂ ਅਸੀਂ ਪਟਾਕੇ ਲੈਣ ਗਏ ਤੇ ਅਸੀਂ ਉਹਦਾ ਬਲੌਗ ਨਹੀਂ ਬਣਾ ਪਾਏ ਕਿਉਂਕਿ ਨੱਠ ਭੱਜ ਜ਼ਿਆਦਾ ਸੀਗੀ ਤੇ ਉਹਦੇ ਚੱਕਰ ਦੇ ਵਿੱਚ ਅਸੀਂ ਆਪਣੇ ਬਲੌਗ ਨਹੀਂ ਬਣਾ ਪਾਏ। ਤੇ ਹੁਣ ਜਿਹੜੇ ਪਟਾਕੇ ਲਿਆਂਦੇ ਆ, ਮੋਹਿਤ ਦੇ ਕਹਿਣ ਵਾਂਗੂ ਮੋਹਿਤਾ ਨਾਲ
ਲੁਕੋ ਕੇ ਰੱਖਦਾ ਆ।
ਤੇ ਇਹ ਲੁਕੋ ਕੇ ਆਇਆ ਘਰ।
ਜਦੋਂ ਸਾਰੇ ਚਲਾ ਦੇਣਗੇ ਫਿਰ ਚਲਾਵਾਂਗੇ ਰਾਤ ਨੂੰ।
ਕਹਿੰਦਾ ਜਿਹੜੇ ਆਪਣੇ ਇਹਦੇ ਯਾਰ ਮਿੱਤਰ ਵੀ ਆ, ਜਿਹੜੇ ਹੋਰ ਘਰ ਦੇ ਮੈਂਬਰ ਆ, ਜਿਵੇਂ ਚਾਚਿਆਂ ਤਾਏ ਦੇ ਮੁੰਡੇ ਨੇ, ਵੀ ਆਪਾਂ ਪਹਿਲਾਂ ਉਹਨਾਂ ਦੇ ਪਟਾਕੇ ਚਲਵਾਵਾਂਗੇ ਤੇ ਫਿਰ ਆਪਾਂ ਆਪਣੇ ਪਟਾਕੇ ਬਾਅਦ ਚ ਕੱਢਣੇ ਆ। ਤੇ ਚੱਲਦੇ ਆ ਆਪਾਂ, ਹੋਰ ਤੁਹਾਨੂੰ ਰੌਣਕ ਮੇਲਾ ਦਿਖਾਉਂਦੇ ਆ। ਦੋਸਤੋ, ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਦੋਸਤੋ, ਸ਼ੂਟਿੰਗ ਵਾਲਿਆਂ ਦੀਆਂ ਬੱਸਾਂ ਆਈਆਂ ਹੋਈਆਂ ਨੇ ਅੱਜ ਮਾਲੇਰਕੋਟਲਾ ਦੇ ਵਿੱਚ। ਜਾ ਰਹੇ ਸੀ ਅਸੀਂ, ਜਾਂਦੇ ਜਾਂਦੇ ਦੇਖਿਆ ਕਿ ਇਹ ਸ਼ੂਟਿੰਗ ਵਾਲਿਆਂ ਦੀਆਂ ਬੱਸਾਂ ਆਈਆਂ ਹੋਈਆਂ ਨੇ। ਦਿਖਾਉਂਦੇ ਆਪਾਂ ਤੁਹਾਨੂੰ ਕਿੱਥੇ ਸ਼ੂਟਿੰਗ। ਆਹ ਦੇਖੋ ਦੋਸਤੋ, ਆਪਾਂ ਵੀ ਪਹਿਲਾਂ ਇੱਥੇ ਵਲੌਗ ਬਣਾ ਚੁੱਕੇ ਆ ਇਸ ਕਿਲੇ ਦਾ। ਆ ਸਾਹਮਣੇ ਕਿਲਾ ਆ ਦੇਖ ਸਕਦੇ ਹੋ। ਇੱਥੇ ਦੋਸਤੋ ਸ਼ੂਟਿੰਗਾਂ ਹੁੰਦੀਆਂ ਹੀ ਰਹਿੰਦੀਆਂ ਨੇ ਲਗਭਗ। ਚੱਲਦੇ ਆਪਾਂ ਤੁਹਾਨੂੰ ਸ਼ੂਟਿੰਗ। ਦੇਖੋ ਦੋਸਤੋ, ਆ ਗੱਡੀਆਂ ਇਹਨਾਂ ਦੀਆਂ ਸ਼ੂਟਿੰਗ ਵਾਲਿਆਂ ਦੀਆਂ ਖੜੀਆਂ ਨੇ। ਇਹ ਸਾਰਾ ਸਮਾਨ ਆ, ਦੇਖੋ, ਇਹ ਸਾਰਾ ਸਮਾਨ ਆਇਆ ਹੋਇਆ ਸ਼ੂਟਿੰਗ ਵਾਲਿਆਂ ਦਾ। ਇਹ ਖਾਣਾ ਵੀ ਆਇਆ ਹੋਇਆ ਜੀ। ਇਹ ਬੰਦੇ ਖੜੇ ਨੇ ਇੱਥੇ। ਕੀ ਹਾਲ ਹੈ ਵੀ?
बस एकदम मजे में।
ਕਿਆ ਆਪਣੇ ਸ਼ੂਟਿੰਗ ਵਾਲਿਆਂ ਦਾ ਖਾਣਾ ਖੁਣਾ ਲੈ ਕੇ ਆਏ ਹੋ?
हाँ, शूटिंग वाला का खाना है।
ਕਿ ਕਿਸ ਚੀਜ਼ ਦੀ ਸ਼ੂਟਿੰਗ ਹੋ ਰਹੀ ਹੈ ਇੱਥੇ?
ये पिक्चर है।
ਕਿਹੜੀ ਫਿਲਮ ਦੀ, ਕੋਈ ਪਤਾ ਹੈ?
The return. The return.
The return.
Return.
ਕਿਸ ਹੀਰੋ ਕੀ ਹੈ?
Daljit Singh.
Daljit Singh, okay. ਅਭੀ ਦੇਖੋ ਦੋਸਤੋ, ਸ਼ੂਟਿੰਗ ਦਾ ਸਮਾਨ ਆ ਸਾਰਾ ਇਹ।
ਸਿਕਿਉਰਿਟੀ ਵੀ ਨਾਲ ਆ। ਆ ਦੇਖੋ ਜੀ ਦੋਸਤੋ, ਇਹ ਹੈਗਾ ਖਾਣੇ ਪੀਣੇ ਦਾ ਸਮਾਨ ਇਹਨਾਂ ਦਾ, ਦੇਖ ਸਕਦੇ ਹੋ। ਇਹ ਖਾਣਾ ਵਗੈਰਾ ਵੀ ਆਇਆ ਹੋਇਆ। ਚੱਲਦੇ ਹਾਂ ਦੋਸਤੋ, ਸ਼ੂਟਿੰਗ ਚੱਲ ਰਹੀ ਆ ਤੇ ਸ਼ੂਟਿੰਗ ਦੀ ਥੋੜੀ ਮਨਾਹੀ ਆ ਦਿਖਾਉਣ ਦੀ। ਰਸ਼ ਕਾਫੀ ਹੈ ਜੀ, ਦੇਖੋ ਦੀਵਾਲੀ ਕਰਕੇ ਰਸ਼ ਕਾਫੀ ਆ ਦੋਸਤੋ। ਸ਼ੂਟਿੰਗ ਜਿਹੜੀ ਹੋ ਰਹੀ ਦੋਸਤੋ, ਅੰਦਰ ਸ਼ੂਟਿੰਗ ਜਿਹੜੀ ਹੋ ਰਹੀ ਸੀ ਉਹਦੀ ਆਪਾਂ ਨੂੰ ਇਜਾਜ਼ਤ ਨਹੀਂ ਦਿੱਤੀ ਉਹਨਾਂ ਨੇ ਸੀਨ ਦਿਖਾਉਣ ਦੀ, ਤੇ ਬਾਹਰੋਂ ਬਾਹਰੋਂ ਆਪਾਂ ਤੁਹਾਨੂੰ ਦਿਖਾਈ ਦਿੱਤਾ ਹੈਗਾ ਤੇ ਚੱਲਦੇ ਆਪਾਂ। ਦੋਸਤੋ, ਦੀਵਾਲੀ ਕਰਕੇ ਦੇਖ ਸਕਦੇ ਹੋ ਤੁਸੀਂ ਰਤਨਾ ਗਿਫਟ ਪੁਆਇੰਟ। ਦੇਖੋ ਸਾਰੀਆਂ ਸਜਾਵਟ ਦੀਆਂ ਚੀਜ਼ਾਂ ਨੇ ਇਹ। ਇਹ ਦੀਵਾਲੀ ਵਾਸਤੇ ਜੋ ਘਰ ਦੇ ਵਿੱਚ ਲਿਜਾਣ ਵਾਲੀਆਂ, ਗਿਫਟ ਦੇਣ ਵਾਲੀਆਂ ਸਾਰੀਆਂ ਗਿਫਟ ਵਾਲੀਆਂ ਸਾਰੀਆਂ ਚੀਜ਼ਾਂ ਨੇ ਇਹ ਸਜਾਵਟ ਵਾਸਤੇ ਘਰ ਦੀ। ਆਹ ਦੇਖ ਸਕਦੇ ਹੋ ਦੋਸਤੋ, ਇਹ ਦੁਕਾਨ ਦਾ ਅੰਦਰਲਾ ਹਿੱਸਾ ਹੈਗਾ ਜੀ, ਸਜਾਵਟ ਦਾ ਸਮਾਨ ਆ ਸਾਰਾ ਇਹ। ਵੈਸੇ ਇੱਥੇ ਚੂੜੀਆਂ ਵੀ ਮਿਲਦੀਆਂ ਨੇ, ਕਾਫੀ ਫੇਮਸ ਦੁਕਾਨ ਹੈ ਇਹ। ਗਿਫਟ ਅਤੇ ਬਾਕੀ ਹੋਰ ਇੱਥੇ ਸਾਰਾ ਸਮਾਨ ਮਿਲਦਾ। ਆਪਾਂ ਦੁਕਾਨ ਦੇ ਓਨਰ ਨਾਲ ਮਿਲਾਉਂਦੇ ਹਾਂ ਤੁਹਾਨੂੰ, ਚੱਲਦੇ ਹਾਂ। ਇਹ ਹੈਗੇ ਜੀ ਓਨਰ। ਹਾਂਜੀ ਦੋਸਤ, ਹੈਲੋ, ਕੀ ਨਾਮ ਹੈ ਜੀ ਤੁਹਾਡਾ?
ਮੁਹੰਮਦ ਨਦੀਮ ਰਤਨ ਚੌਧਰੀ।
ਮੁਹੰਮਦ ਨਦੀਮ ਰਤਨ।
ਨਦੀਮ ਰਤਨ।
ਅੱਛਾ, ਕਦੋਂ ਕੁ ਦੀ ਆਪਾਂ ਦੁਕਾਨ ਕੀਤੀ ਹੋਈ ਹੈ ਜੀ?
ਇਹ ਹੋ ਗਏ 25 ਕੁ ਸਾਲ ਜੀ।
25 ਕੁ ਸਾਲ।
ਹਾਂਜੀ।
ਸ਼ੁਰੂਆਤ ਤੇ ਪਹਿਲਾਂ ਕੀ ਸੀ ਤੁਹਾਡੇ ਕੋਲੇ?
ਗਿਫਟ ਆਈਟਮ, ਕੋਸਮੈਟਿਕ ਜੀ।
ਓਕੇ, ਤੇ ਆਪਾਂ ਵੈਸੇ ਰੈਗੂਲਰ ਹੀ ਗਿਫਟ ਆਈਟਮ ਤੁਹਾਡੇ ਕੋਲੋਂ ਮਿਲਦੀ ਆ ਜਾਂ ਕਿਸੇ ਆਪਣੇ ਤਿਉਹਾਰ 'ਤੇ?
ਹਾਂਜੀ, ਪੂਰਾ ਸਾਲ ਗਿਫਟ ਆਈਟਮ। ਨਹੀਂ ਨਹੀਂ, ਸਪੈਸ਼ਲ ਨਹੀਂ, ਨਹੀਂ ਨਹੀਂ, ਪੂਰਾ ਸਾਲ ਹੀ ਗਿਫਟ ਆਈਟਮ ਹੁੰਦੀ ਆਪਣੇ ਨਾਲ। ਆਲ ਬ੍ਰਾਂਡ ਹੁੰਦੇ ਨੇ ਕੋਸਮੈਟਿਕ ਦੇ ਵਿੱਚ ਅਤੇ ਕਰੋਕਰੀ ਵਗੈਰਾ ਹੁੰਦੀ ਹੈ, ਬਾਕੀ ਪਰਸ ਵਗੈਰਾ ਦੀ ਪੂਰੀ ਸੁਪੀਰੀਅਰ ਕੁਆਲਿਟੀ ਹੁੰਦੀ ਹੈ ਆਪਣੇ ਕੋਲ।
ਪਰਸ ਦੀ
ਪਰਸ ਦੀ, ਹਾਂਜੀ, ਸਾਰੀ ਸੁਪੀਰੀਅਰ ਕੁਆਲਿਟੀ।
ਕਿਹੜੇ ਕਿਹੜੇ ਆਪਣੇ ਕੋਲੇ ਬ੍ਰਾਂਡ ਆ?
ਸਾਰੇ ਬ੍ਰਾਂਡ ਮਿਲ ਜਾਣਗੇ। ਮੰਨ ਲਓ ਆਪਾਂ ਚੱਲਦੇ ਹਾਂ, ਜਿਵੇਂ ਕਿ ਸਟੋਰ ਆਰਟੀਕਲ ਹੋਣਗੇ ਸਾਰੇ ਆਪਣੇ ਕੋਲ, ਡਿਟੋ ਪੀਸ। ਜੇ ਉੱਥੇ 35,000 ਦਾ ਤਾਂ ਆਪਣੇ ਕੋਲ 3500 ਰੁਪਏ 'ਚ ਹੈ।
3500 ਰੁਪਏ 'ਚ।
ਹਾਂ, ਹੋਣਗੇ ਸਟੋਰ ਆਰਟੀਕਲ।
ਓਕੇ।
ਹਾਂਜੀ।
ਤੇ ਬਾਕੀ ਆਹ ਤੁਹਾਡਾ ਜਿਹੜਾ ਕਾਸਮੈਟਿਕ ਦਾ ਵੀ?
ਹਾਂਜੀ, ਕੋਸਮੈਟਿਕ ਇਹ ਨਹੀਂ, ਸਾਰਾ ਓਰੀਜਨਲ ਹੋਣਾ ਆਪਣੇ ਕੋਲੇ। ਜੇ ਮਾਰਕੀਟ 'ਚ ਡੁਪਲੀਕੇਟ ਵਿਕਦਾ, ਉਹ ਆਪਣੇ ਕੋਲ ਕੋਈ ਫੰਡਾ ਨਹੀਂ ਹੋਣਗੇ।
ਕਾਸਮੈਟਿਕ ਦਾ ਓਕੇ, ਤੇ ਓਰੀਜਨਲ ਹੀ ਸਮਾਨ ਆ ਤੁਹਾਡੇ ਕੋਲੇ?
ਸਾਰਾ ਓਰੀਜਨਲ ਹੋਊਗਾ ਕੋਸਮੈਟਿਕ ਆਲ ਓਵਰ, ਜਿੰਨੀ ਵੀ ਆਈਟਮ ਮੇਰੀ ਸ਼ੋਰੂਮ ਦੇ ਵਿੱਚ ਹੋਊਗੀ।
ਕਿੱਥੇ ਆਉਣਾ ਦੁਕਾਨ ਦੇ ਉੱਪਰ?
ਰਤਨ ਗਿਫਟ ਪੁਆਇੰਟ, ਕਿਲ੍ਹਾ ਰਹਿਮਤਗੜ੍ਹ, ਮਲੇਰਕੋਟਲਾ, ਨਾਭਾ ਰੋਡ, ਨੀਅਰ ਹੁਜ਼ੈਫਾ ਮਸਜਿਦ ਹੈ।
ਓਕੇ।
ਹਾਂਜੀ।
ਇਹ ਵੀ ਦੇਖ ਸਕਦੇ ਹੋ ਜੀ ਤੁਸੀਂ ਰਤਨ ਸ਼ੋਪਿੰਗ ਸੈਂਟਰ। ਜੀ ਜੀ, ਆਹ ਦੇਖੋ ਜੀ ਸਜਾਵਟ, ਘਰ ਦੀ ਸਜਾਵਟ ਵਾਸਤੇ ਫਲਾਵਰ। ਆ ਗਿਆ ਜੀ Subhan gift and general store. ਇਹ ਵੀ ਦੇਖ ਸਕਦੇ ਹੋ ਜੀ, ਦਿਵਾਲੀ ਦੀਆਂ ਆਈਟਮਾਂ ਇੱਥੇ ਵੀ ਕਾਫੀ ਮਿਲਦੀਆਂ ਨੇ। ਦਿਖਾਉਂਦੇ ਆ, ਚੱਲਦੇ ਹਾਂ ਆਪਾਂ ਲੈ ਕੇ ਤੁਹਾਨੂੰ ਨਾਲ। ਇਹ ਵੀ ਦੇਖ ਸਕਦੇ ਹੋ ਜੀ, ਆਪਾਂ ਤੁਹਾਨੂੰ ਬਾਹਰ ਦਿਖਾਈ ਚੁੱਕੇ ਹਾਂ।
ਆਪ ਹੀ ਨੀ ਮੇਰੀ ਗੱਲ ਸੁਣੋ ਦੀਦੀ, ਦੀਦੀ ਵੀਰੇ ਨੂੰ ਪੁੱਛ ਕੇ ਦੇਖੋ ਤੁਸੀਂ। ਉਸ ਦਿਨ ਜਦੋਂ ਵੀਰਾ ਆਇਆ, ਵੀਰਾ ਕਹਿੰਦਾ ਉਰੇ ਘਰ ਆ, ਮੈਂ ਕਿਹਾ ਵੀਰੇ ਡਬਲ ਜਾਣੀ ਸੀ, ਮੈਂ ਕਿਹਾ ਪਰ ਤੁਹਾਡੀ ਕਿਸ਼ਤ ਦੀ ਕੋਈ ਟੁੱਟੀ ਨਹੀਂ ਹੈਗੀ ਤੁਹਾਡੀ ਪ੍ਰੋਪਰ।
ਦੁਕਾਨ ਦਾ ਨਾਮ ਕੀ ਹੈ ਜੀ?
ਦੀਦੀ ਫਿਰ ਇਹ 'ਚ ਮੇਰਾ ਥੋੜੀ ਨਾ, ਮੇਰੀ ਗੱਲ ਸੁਣੋ।
ਸੁਬਹਾਨ ਗਿਫਟ ਪੈਲੇਸ ਜੀ।
ਉਸ ਦਿਨ ਵੀਰੇ ਨੇ ਮੈਨੂੰ ਕਿਹਾ ਲੈ ਦਿਓ, ਮੈਂ ਤਾਂ ਠੀਕ ਹੈ, ਮੇਰੀ ਗੱਲ ਸੁਣੋ, ਮੈਂ ਪੀਐਮ ਸਰ ਨਾਲ ਦੀਦੀ ਗੱਲ ਕਰਨੀ ਹੈ।
ਆਪਾਂ ਆ ਗਏ ਜੀ ਸੁਬਾਨ ਗਿਫਟ ਪੈਲੇਸ ਦੇ ਅੰਦਰ ਤੇ ਆਪਾਂ ਤੁਹਾਨੂੰ ਓਨਰ ਦੇ ਨਾਲ ਮਿਲਾਉਂਦੇ ਆ, ਚੱਲਦੇ ਆ।
ਦੀਦੀ ਪੁੱਛ ਕੇ ਆਈ। ਤੇ ਫੋਨ ਤੇ ਦੀਦੀ ਤੁਹਾਡਾ ਹੀ ਉਤਰਨਾ, ਸਾਡਾ ਥੋੜੀ ਨਾ ਉਤਰਦਾ। ਦੀਦੀ ਮੇਰੀ ਗੱਲ ਸੁਣੋ।
ਤੁਸੀਂ ਖਰੀਦਦੇ ਹੋ,
ਹੋਰ
ਇਹ ਤੁਸੀਂ ਦੇਖ ਸਕਦੇ ਹੋ ਜੀ ਕਾਸਮੈਟਿਕ ਦਾ ਨਾਲ ਸਮਾਨ।
ਨਹੀਂ, ਤੁਸੀਂ ਐਂ ਕਿਹਾ ਸੀ 20 ਰੁਪਏ ਲਈ।
ਇਹ ਪਰਸ ਆ ਗਏ ਜੀ।
40 ਰੁਪਏ ਦੀ ਹੋਰ 50 ਦੀ।
170 ਤੇ 40 210, 210 ਤੇ 40।
ਇਹ ਹੈਗੇ ਜੀ ਗਿਫਟ ਦਾ ਸਮਾਨ।
100 ਦੇ ਦੋ, ਮੈਂ ਤੁਹਾਨੂੰ 50 ਦੇ ਦੂੰਗੀ। ਮੇਰੇ ਕੋਲ ਹੈ।
ਇਹ ਹੈਗੇ ਜੀ ਦੁਕਾਨ ਦੇ ਓਨਰ। ਹਾਂਜੀ, ਅਸਲਾਮ ਅਲੈਕੁਮ ਜੀ।
ਵਾਲੇਕੁਮ ਅਸਲਾਮ ਜੀ।
ਹਾਂਜੀ ਸਰ, ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਰਸ਼ੀਦ ਅਹਿਮਦ ਜੀ।
ਰਸ਼ੀਦ ਅਹਿਮਦ।
ਹਾਂਜੀ,
ਆਪਾਂ ਕਦੋਂ ਦੀ ਕਰਦੇ ਹਾਂ ਜੀ ਦੁਕਾਨ ਇਹ?
ਇਹ ਸਰ 2008 ਤੋਂ ਕਰਦੇ ਹਾਂ ਜੀ।
2008।
ਹਾਂਜੀ
ਤੇ ਆਪਣੇ ਕੋਲੇ ਕੀ ਕੀ ਸਮਾਨ ਹੁੰਦਾ?
ਸਰ, ਸਾਡੇ ਕੋਲੇ ਕਾਸਮੈਟਿਕ, ਹੌਜਰੀ ਤੇ ਲੇਡੀਜ਼ ਪਰਸ ਵਗੈਰਾ ਜਾਂ ਬੈਂਗਲਸ ਤੇ ਗਿਫਟ ਆਈਟਮ ਤੇ ਕਰੋਕਰੀ ਦੀ ਆਈਟਮ, ਟੋਇਜ਼ ਐਂਡ ਅਦਰ ਆਈਟਮ ਬਹੁਤ ਹੈ।
ਆਪਣੇ ਕੋਲੇ ਕਿਹੜੇ ਕਿਹੜੇ ਬ੍ਰਾਂਡ ਦੀਆਂ ਆਈਟਮਾਂ ਨੇ ਜੀ?
ਬ੍ਰਾਂਡ 'ਚ ਜੀ ਕਾਸਮੈਟਿਕ ਦੇ ਵਿੱਚ ਲੈਕਮੀ ਮਿਲ ਜਾਂਦਾ ਜੀ, ਹਿੰਦੁਸਤਾਨ ਲੀਵਰ, P&G ਤੇ ਐਵਰ ਯੂਥ ਵਗੈਰਾ, ਹੋਰ ਸਾਰੇ ਆਲਮੋਸਟ ਮਿਲ ਹੀ ਜਾਂਦੇ ਨੇ।
ਲਗਭਗ ਸਾਰੇ।
ਹਾਂਜੀ ਸਰ।
ਜਿਹੜੇ ਆਪਣੇ ਆਹ ਗਿਫਟ ਲੱਗੇ ਹੋਏ ਨੇ ਬਾਹਰ ਦਿਵਾਲੀ ਦੇ ਉੱਤੇ, ਦਿਵਾਲੀ ਦੀ ਆਈਟਮ ਆ।
ਜੀ ਹਾਂਜੀ, ਇਹ ਦੀਵਾਲੀ ਦੀ ਆਈਟਮ। ਹਾਂਜੀ
ਤੇ ਇਹ ਕੋਈ ਕੰਪਨੀ ਦੀ ਹੁੰਦੀ ਹੈ ਵੀ ਆਈਟਮ ਕੋਈ?
ਨਹੀਂ ਸਰ, ਇਹ ਕੰਪਨੀ ਦੀ ਨਹੀਂ ਹੁੰਦੀਆਂ, ਦਿੱਲੀ ਮੇਡ ਹੀ ਹੁੰਦੀਆਂ ਨੇ ਜਾਂ ਚਾਈਨੀਜ਼ ਹੁੰਦੀਆਂ ਨੇ।
ਚਾਈਨੀਜ਼ ਮੇਡ ਹੁੰਦੀਆਂ ਨੇ।
ਹਾਂਜੀ, ਕਿਉਂਕਿ ਡੈਕੋਰੇਸ਼ਨ ਹੈ ਜਿਹੜੀ ਸਾਰੀ ਦਿੱਲੀ ਹੈ।
ਠੀਕ ਆ ਜੀ, ਦਿੱਲੀ ਮੇਡ ਹੀ ਹੁੰਦੀ ਹੈ।
ਹਾਂਜੀ ਸਰ, ਦਿੱਲੀ।
ਠੀਕ ਹੈ ਜੀ। ਆਪਾਂ ਨੂੰ ਕਿੱਥੇ ਆਉਣਾ ਪਊ ਜੀ ਤੁਹਾਡੀ ਦੁਕਾਨ ਦੇ ਉੱਪਰ?
ਸਰ, ਸਾਡੀ ਦੁਕਾਨ 'ਤੇ ਵਿਜ਼ਿਟ ਕਰਨ ਲਈ ਨਾਭਾ ਰੋਡ, ਕਿਲ੍ਹਾ ਰਹਿਮਤਗੜ੍ਹ, ਨੇੜੇ ਹੁਜ਼ੈਫਾ ਮਸਜਿਦ ਦੇ ਕੋਲ ਹੀ ਜਾਣਾ ਪਊ, ਸੁਬਹਾਨ ਗਿਫਟ ਪੈਲਸ, ਰਾਸ਼ੀ ਦੇਵਟੀ।
ਮਲੇਰਕੋਟਲਾ।
ਹਾਂਜੀ, ਮਲੇਰਕੋਟਲਾ।
ਮਲੇਰਕੋਟਲਾ। ਠੀਕ। ਆਪਾਂ ਆ ਗਏ ਜੀ ਕਿਲੇ ਮਲੇਰਕੋਟਲਾ, ਕਿਲਾ ਰਹਿਮਤਗੜ੍ਹ। ਆ ਦੇਖੋ ਜੀ ਇੱਥੇ ਦੀ ਈਦਗਾਹ। ਆਪਾਂ ਆ ਗਏ ਜੀ ਕਿਲਾ ਰਹਿਮਤਗੜ੍ਹ। ਆ ਗਈ ਜੀ ਅੰਦਰ ਜਾ ਕੇ ਮਸਜਿਦ ਆ ਇਹ। ਇਹ ਆ ਗਈਆਂ ਜੀ ਸਵੀਟਸ ਦੀਆਂ ਦੁਕਾਨਾਂ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ ਕਾਫੀ ਰਸ਼ ਦੀਵਾਲੀ ਦਾ, ਰੌਣਕਾਂ ਦੀਵਾਲੀ ਦੀਆਂ। ਆ ਗਈ ਹੋਂਡਾ ਸਵੀਟਸ। ਆ ਹੈਗੇ ਜੀ ਹੋਂਡਾ ਸਵੀਟ ਦੇ ਓਨਰ ਸਪੂਰ ਜੀ।
ਆਪਣਾ ਕੀ ਹੈ ਜੀ?
ਦੇਖੋ ਜੀ ਹੋਂਡਾ ਸਵੀਟ ਦੀ ਭੀੜ ਦਿਵਾਲੀ ਦੇ ਮੌਕੇ ਤੇ।
ਨਾਲ ਆਏ।
ਆਹ ਦੇਖੋ ਜੀ, ਮਲਾਈ ਬਰਫੀ ਤਿਆਰ ਪਈ ਆ।
ਇੱਕ ਪਤੀਸੇ ਤੋਂ ਇਲਾਵਾ ਨਾ ਘੱਟ ਵੱਧ ਦਾ ਤਾਂ।
ਹਾਂਜੀ, ਕੀ ਹਾਲ ਹੈ ਜੀ ਸਰਦਾਰ ਜੀ? ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਜੀ?
ਬਿਰਦਨੋਂ ਤੋਂ ਜੀ।
ਕਿਹੜਾ ਪਿੰਡ ਜੀ?
ਪਿੰਡ ਬਿਰਦਨੋਂ, ਜ਼ਿਲ੍ਹਾ ਪਟਿਆਲਾ।
ਜ਼ਿਲ੍ਹਾ ਪਟਿਆਲਾ। ਅੱਛਾ ਅੱਛਾ, ਉੱਥੋਂ ਤੁਸੀਂ ਅੱਜ ਮਠਿਆਈ ਲੈਣ ਆਏ ਹੋ?
ਹਾਂਜੀ।
ਤੁਹਾਡੀ ਆਪਣੀ ਵੀ ਸਵੀਟਸ ਦੁਕਾਨ ਆ ਨਾ?
ਹਾਂਜੀ ਹਾਂਜੀ, ਆਪਣੀ।
ਤੇ ਇੱਥੋਂ ਤੁਸੀਂ ਜਾਣੀ ਕਿ ਚੱਕਵਾਂ ਹੀ ਆਪਣਾ ਸਮਾਨ ਲੈ ਕੇ ਜਾਂਦੇ ਹੋ?
ਹਾਂਜੀ।
ਤੇ ਮਠਿਆਈਆਂ ਕਿਸ ਤਰ੍ਹਾਂ ਦੀਆਂ ਹੁੰਦੀਆਂ ਇਹਨਾਂ ਦੀਆਂ?
ਮਠਿਆਈ ਬਹੁਤ ਇੱਕ ਨੰਬਰ ਹੁੰਦੀ ਹੈ।
ਇੱਕ ਨੰਬਰ ਦੀ?
ਹਾਂਜੀ।
ਤੇ ਰੇਟ ਵਾਜਬ ਨੇ?
ਰੇਟ ਵਾਜਬ ਨੇ।
ਅੱਛਾ, ਤਾਂ ਮਤਲਬ ਤੁਹਾਨੂੰ ਆਪਣਾ ਵਧੀਆ ਵਿੱਚੋਂ ਮਾਰਜਨ ਜਿਹੜਾ ਹੈਗਾ ਮਠਿਆਈ ਦਾ, ਉਹ ਵਧੀਆ ਮਿਲ ਜਾਂਦਾ ਤੁਹਾਨੂੰ। ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਆ ਗਏ ਹੈਗੇ ਆ ਇਲੈਕਟ੍ਰਿਕ ਦੀ ਦੁਕਾਨ ਤੇ, ਤੇ ਆਪਾਂ ਪੰਜ ਪੱਖੇ ਲਏ ਨੇ। ਆਪਾਂ ਡਾਕਟਰ ਸਾਹਿਬ ਨੂੰ ਦਿਲਾਏ ਆ ਪੱਖੇ, ਦੇਖ ਸਕਦੇ ਹੋ ਪੱਖੇ। ਆਫਰ ਵਗੈਰਾ ਕੋਈ ਨਹੀਂ ਹੈਗੀ।
ਤੁਸੀਂ ਗਾਰੰਟੀ ਕਾਰਡ ਤਾਂ ਕੱਢ ਲਓਗੇ ਉੱਥੇ?
ਅਲੱਗ-ਅਲੱਗ ਬ੍ਰਾਂਡ ਦੇ ਪੱਖੇ ਨੇ ਫੈਂਸੀ, ਦੇਖ ਸਕਦੇ ਹੋ ਤੁਸੀਂ। ਆਹ ਪੱਖੇ ਦਾ ਰੇਟ 6500 ਰੁਪਈਆ, ਫੈਂਸੀ ਪੱਖਾ। ਇਹ ਹੈਗੀ ਹੈ ਸਿਲਾਈ ਮਸ਼ੀਨ। ਇਹ ਹੈਗੇ ਦੁਕਾਨ ਦੇ ਓਨਰ। ਦੋਸਤੋ, ਆਪਾਂ ਤੁਹਾਨੂੰ ਕੱਲ੍ਹ ਨੂੰ ਵੀ ਦੀਵਾਲੀ ਦਾ ਜੋ ਤਿਉਹਾਰ ਆ, ਉਹ ਐਕਸਪਲੋਰ ਕਰਾਂਗੇ। ਚੱਲਦੇ ਹਾਂ ਆਪਾਂ ਅੱਜ। ਅੱਜ ਦੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਓ। ਗੁੱਡ ਬਾਏ, ਸਤਿ ਸ਼੍ਰੀ ਅਕਾਲ।